ਬਹੁਤ ਸਮੇਂ ਤੋਂ ਇਹ ਟਰੈਕਟਰ ਖੜੇ ਸੀ ਉਦਾਸ, ਪਰ ਲੱਗਦਾ ਹੈ ਕਿ ਇਹਨਾਂ ਟਰੈਕਟਰਾਂ ਨੂੰ ਵੀ ਹੁਣ ਪਤਾ ਚੱਲ ਗਿਆ ਕਿ ਮਾਲਕ ਇੱਕ ਵਾਰ ਫੇਰ ਤੋਂ ਵਾਪਸ ਆ ਚੁੱਕਿਆ। ਤਾਂ ਤੁਸੀਂ ਦੇਖ ਰਹੇ ਹੋ ਕਿ ਇਹ ਵੀ ਕਿਵੇਂ ਚਮਕ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਇਹਨਾਂ ਟਰੈਕਟਰਾਂ ਦੀ ਸਵਾਰੀ ਕਰਦਾ ਹੋਇਆ ਤੁਹਾਨੂੰ ਮੂਸੇ ਪਿੰਡ ਦੀਆਂ ਗਲੀਆਂ ਅਤੇ ਆਪਣੇ ਖੇਤਾਂ ਦੇ ਵਿੱਚ ਦਿਖਾਈ ਦੇਵੇਗਾ। ਰੱਬ ਕਿਰਪਾ ਰੱਖੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਈ ਸਿੱਧੂ ਮੂਸੇਵਾਲੇ ਨੂੰ ਆਪਣੀ ਮਸ਼ੀਨਰੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਖਾਸ ਕਰਕੇ ਬਾਈ ਨੂੰ ਤੋਹਫੇ ਦੇ ਵਿੱਚ ਇੱਕ ਟੂਰਨਾਮੈਂਟ ਤੋਂ ਜਿਹੜਾ ਇਹ 911 ਟਰੈਕਟਰ ਮਿਲਿਆ ਸੀ, ਇਸ ਦੇ ਨਾਲ ਸਿੱਧੂ ਬਾਈ ਨੂੰ ਕੁਝ ਜ਼ਿਆਦਾ ਹੀ ਪਿਆਰ ਸੀ। ਹੋਵੇ ਵੀ ਕਿਉਂ ਨਾ, ਕਿਉਂਕਿ ਇਸ ਟਰੈਕਟਰ ਦੇ ਨਾਮ ਤੋਂ ਹੀ ਸਿੱਧੂ ਦਾ ਨਾਮ ਸੀ ਅਤੇ ਸਿੱਧੂ ਦੇ ਨਾਮ ਤੋਂ ਹੀ ਇਸ ਟਰੈਕਟਰ ਦਾ ਨਾਮ ਸੀ। ਅਤੇ ਸਿੱਧੂ ਮੂਸੇਵਾਲਾ ਤੁਹਾਨੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਉੱਪਰ ਬੈਠਿਆ ਘੱਟ ਦਿਖਾਈ ਦਿੱਤਾ ਹੋਵੇਗਾ, ਜ਼ਿਆਦਾ ਦਿਖਾਈ ਤੁਹਾਨੂੰ ਇਸੇ 911 ਟਰੈਕਟਰ ਦੇ ਉੱਪਰ ਬੈਠਾ ਦਿਖਾਈ ਦਿੰਦਾ ਸੀ, ਕਿਉਂਕਿ ਸਿੱਧੂ ਬਾਈ ਨੂੰ ਪਿਆਰ ਹੀ ਬਹੁਤ ਸੀ। ਪਰ ਸਿੱਧੂ ਬਾਈ ਇਸ ਦੁਨੀਆ ਤੋਂ ਗਿਆ, ਉਸ ਤੋਂ ਬਾਅਦ ਇਹਨਾਂ ਟਰੈਕਟਰਾਂ ਦੀ ਰੌਣਕ ਵੀ ਕਿਤੇ ਚਲੀ ਗਈ ਅਤੇ ਜਦੋਂ ਆਪਾਂ ਹਵੇਲੀ ਦੇ ਵਿੱਚ ਜਾਂਦੇ ਹਾਂ ਤਾਂ ਬਰਾਂਡੇ ਦੇ ਵਿੱਚ ਖੜੇ ਇਹ ਟਰੈਕਟਰ ਤੁਹਾਨੂੰ ਦਿਖਾਈ ਦੇ ਜਾਂਦੇ ਨੇ ਅਤੇ ਕਈ ਵਾਰ ਲੋਕ ਦੇਖ ਕੇ ਸੋਚਦੇ ਸੀ ਕਿ ਕੀ ਕੋਈ ਇਹਨੂੰ ਦੁਬਾਰਾ ਫੇਰ ਤੋਂ ਚਲਾ ਪਾਵੇਗਾ, ਕਿਉਂਕਿ ਹਿੰਮਤ ਹੀ ਨਹੀਂ ਹੁੰਦੀ ਕਿਸੇ ਦੀ ਇਹਨਾਂ ਨੂੰ ਚਲਾਉਣ ਦੀ, ਕਿਉਂਕਿ ਇਹ ਸਿੱਧੂ ਬਾਈ ਦੇ ਸਾਰੇ ਟਰੈਕਟਰ ਨੇ ਅਤੇ ਉਹੀ ਬੈਠਿਆ ਇਹਨਾਂ ਦੇ ਉੱਪਰ ਵਧੀਆ ਲੱਗਦਾ ਸੀ। ਪਰ ਜਿਵੇਂ ਹੀ ਖਬਰ ਆਈ ਕਿ ਸਿੱਧੂ ਬਾਈ ਨੇ ਦੁਬਾਰਾ ਜਨਮ ਲਿਆ ਅਤੇ ਦੁਬਾਰਾ ਸਿੱਧੂ ਬਾਈ ਇਸ ਦੁਨੀਆ ਤੇ ਆ ਚੁੱਕਿਆ, ਤਾਂ ਲੋਕਾਂ ਨੂੰ ਉਮੀਦ ਜਾਗੀ ਹੈ ਕਿ ਇਹ ਟਰੈਕਟਰਾਂ ਦੇ ਉੱਪਰ ਬੈਠਿਆ ਹੋਇਆ ਆਉਣ ਵਾਲੇ ਸਾਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਦਿਖਾਈ ਦੇਵੇਗਾ। ਅਤੇ ਇਸੇ ਖੁਸ਼ੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਸ਼ਮੀਰਾ, ਜਿਹੜਾ ਕਿ ਸਿੱਧੂ ਬਾਈ ਦੇ ਖੇਤਾਂ ਵਿੱਚ ਕੰਮ ਕਰਦਾ ਹੈ, ਕਾਫੀ ਲੰਬੇ ਸਮੇਂ ਤੋਂ ਸਿੱਧੂ ਬਾਈ ਹੋਰਾਂ ਨਾਲ ਹੈ ਅਤੇ ਇਹ ਬਾਈ ਨੂੰ ਜਦੋਂ ਪਤਾ ਲੱਗਿਆ ਕਿ ਸਿੱਧੂ ਬਾਈ ਇਸ ਦੁਨੀਆ ਤੇ ਦੁਬਾਰੇ ਆ ਚੁੱਕਿਆ, ਤਾਂ ਬਾਈ ਨੇ ਪਹਿਲਾਂ ਕੱਪੜਾ ਚੱਕਿਆ ਤੇ ਕੱਪੜਾ ਚੱਕ ਕੇ 911 ਟਰੈਕਟਰ ਦੀ ਸਾਫ਼ ਸਫਾਈ ਕਰਨ ਲੱਗਾ ਅਤੇ ਬਾਈ ਕਾਫੀ ਖੁਸ਼ ਨਜ਼ਰ ਆ ਰਿਹਾ ਸੀ ਅਤੇ ਬਾਈ ਕਹਿੰਦਾ ਸੀ ਕਿ ਇੱਕ ਵਾਰ ਫੇਰ ਤੋਂ ਸਾਡਾ ਸਿੱਧੂ ਇਹਨਾਂ ਟਰੈਕਟਰਾਂ ਦੇ ਉੱਪਰ ਚੜਿਆ ਹੋਇਆ ਦਿਖਾਈ ਦੇਵੇਗਾ। ਤੁਸੀਂ ਦੇਖ ਰਹੇ ਹੋ ਕਿ ਬਾਈ ਬੜੀ ਰੀਝ ਨਾਲ ਟਰੈਕਟਰ ਚਮਕਾ ਰਿਹਾ, ਖਾਸ ਕਰਕੇ ਜਿਹੜਾ 911 ਸੀ ਸਿੱਧੂ ਬਾਈ ਦਾ ਪਿਆਰਾ, ਇਸੇ ਟਰੈਕਟਰ ਨੂੰ ਸਾਫ਼ ਸਫਾਈ ਕਰਨ ਦੇ ਵਿੱਚ ਬਾਈ ਨੇ ਕਈ ਘੰਟੇ ਲਾਤੇ ਅਤੇ ਕਈ ਘੰਟੇ ਸਾਫ਼ ਸਫਾਈ ਕਰਨ ਤੋਂ ਬਾਅਦ ਟਰੈਕਟਰ ਪੂਰੀ ਤਰ੍ਹਾਂ ਚਮਕਾਤਾ ਅਤੇ ਕਿਤੋਂ ਵੀ ਕੋਈ ਐਸੀ ਥਾਂ ਨਹੀਂ ਛੱਡੀ, ਇੱਕ ਨਟ ਵੀ ਨਹੀਂ ਛੱਡਿਆ ਟਰੈਕਟਰ ਦਾ ਜਿੱਥੋਂ ਬਾਈ ਨੇ ਕੱਪੜਾ ਨਾ ਮਾਰਿਆ ਹੋਵੇ। ਇਸ ਬਾਈ ਕਸ਼ਮੀਰੇ ਨੂੰ ਵੀ ਸਿੱਧੂ ਬਾਈ ਨਾਲ ਬਹੁਤ ਜ਼ਿਆਦਾ ਪਿਆਰ ਸੀ। ਸਿੱਧੂ ਬਾਈ ਜਦੋਂ 29 ਮਈ ਨੂੰ ਲਾਸਟ ਆਪਣੇ ਘਰੋਂ ਨਿਕਲਿਆ ਸੀ ਤਾਂ ਇਸ ਬਾਈ ਨੂੰ ਵੀ ਮਿਲ ਕੇ ਨਿਕਲਿਆ ਸੀ ਅਤੇ ਕਹਿ ਕੇ ਗਿਆ ਸੀ ਕਿ ਬਸ ਮੈਂ ਹੁਣੇ ਥੋੜੇ ਟਾਈਮ ਤੱਕ ਵਾਪਸ ਆ ਜਾਣਾ, ਅਤੇ ਪਰ ਉਹ ਬਾਈ ਆਈ ਨਹੀਂ ਮੁੜ ਕੇ। ਦੁਨੀਆ ਬਾਈ ਨੂੰ ਉਡੀਕਦੀ ਰਹੀ ਪਰ ਬਾਈ ਕਦੇ ਵੀ ਵਾਪਸ ਨਹੀਂ ਆਇਆ। ਆਇਆ ਤਾਂ ਹੁਣ ਕਈ ਸਾਲਾਂ ਬਾਅਦ ਆਪਣੇ ਛੋਟੇ ਭਰਾ ਦੇ ਰੂਪ 'ਚ। ਇਸੇ ਕਰਕੇ ਕਸ਼ਮੀਰੇ ਹੋਰੀ ਵੀ ਬਹੁਤ ਖੁਸ਼ ਨੇ ਕਿ ਸਾਡਾ ਸਿੱਧੂ ਬਾਈ ਇੱਕ ਵਾਰ ਫੇਰ ਤੋਂ ਵਾਪਸ ਆ ਚੁੱਕਿਆ। ਤਾਂ ਦੋਸਤੋ, ਆਪਾਂ ਗੱਲਬਾਤ ਸੁਣਾਉਂਦੇ ਆ ਪਰਿਵਾਰ ਦੇ ਜਿਹੜੇ ਨੇੜੇ ਨੇ ਪਾਲੀ ਹੋਰੀ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਸੁਣਾ ਦਿੰਦੇ ਆ।
ਪਾਲੀ, ਕੀ ਕਹੋਗੇ, ਕੱਪੜਾ ਮਾਰਨਾ ਸ਼ੁਰੂ ਕਰਤਾ ਦੁਬਾਰਾ, 911 ਦੇ ਸਫਾਈ ਕੀਤੀ ਜਾ ਰਹੀ ਆ।
ਬਾਈ ਜੀ, ਤੁਹਾਨੂੰ ਪਤਾ ਵੀ ਝੋਟਾ ਦੁਬਾਰੇ ਆ ਗਿਆ ਤਾਂ ਹੁਣ ਕੱਪੜੇ ਵੱਜਣ ਲੱਗ ਗਏ, ਤਾਂ ਤੁਹਾਨੂੰ ਪਤਾ ਉਹਨੇ ਆ ਕੇ ਫਿਰ ਇਹਨਾਂ ਨੂੰ ਧੱਕ ਪਾਉਣੀ ਹੈ, ਟਿੱਬਿਆਂ ਦੇ ਵਿੱਚ ਘੁਮਾਉਣਾ ਜੀ।
ਅੱਜ ਖੁਸ਼ੀ ਨਹੀਂ ਕਿ ਗਲਾਲੀ ਵੀ ਖੇਡੀ ਜਾ ਰਹੀ ਹੈ ਨਾ, ਗਲਾਲੀ ਚੱਲੀ ਜਾਂਦੀ ਹੈ।
ਖੁਸ਼ੀ ਦਾ ਸਾਰੇ ਭਰਾ ਹੀ ਗਲਾਲੀ ਖੇਡੀ ਜਾਂਦੇ, ਅਸੀਂ ਵੀ ਖੇਡ ਰਹੇ ਹਾਂ ਤੇ ਖੁਸ਼ੀ ਤਾਂ ਤੁਹਾਨੂੰ ਪਤਾ ਹੈ ਜੀ, ਅਸੀਂ ਇੰਨਾ ਦੱਸ ਨਹੀਂ ਸਕਦੇ ਅੰਦਰੋਂ ਕਿੰਨੀ ਖੁਸ਼ ਹਾਂ ਜੀ ਅਸੀਂ।
ਵਧਾਈਆਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਵਧਾਈਆਂ ਤਾਂ ਜੀ ਸਵੇਰ ਦਾ ਮੇਰਾ ਫੋਨ ਬੰਦ ਹੀ ਨਹੀਂ ਹੋ ਰਿਹਾ ਜੀ, ਇੱਕ ਫੋਨ ਆਉਂਦਾ, ਚਾਰ ਚਾਰ ਹੋਰ ਆਉਂਦੇ ਆ। ਜਿਹੜੇ ਭਰਾ ਸਾਨੂੰ ਫੋਨ ਕਰਕੇ ਵਧਾਈਆਂ ਦੇ ਰਹੇ ਆ, ਅਸੀਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਅਸੀਂ ਵਧਾਈਆਂ ਦੇਣਾ ਚਾਹੁੰਦੇ ਹਾਂ, ਪੂਰੇ ਵਰਲਡ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਕੋਲੇ ਅਰਦਾਸਾਂ ਕੀਤੀਆਂ ਨੇ ਜਾ ਕੇ ਤੇ ਅਸੀਂ ਉਹਨਾਂ ਨੇ ਸਿੱਧੂ ਸਾਹਿਬ ਵਾਪਸ ਆਇਆ ਉਹਨਾਂ ਦੀ ਅਰਦਾਸਾਂ ਨਾਲ, ਤੇ ਅਸੀਂ ਸਾਰੇ ਵਰਲਡ ਨੂੰ ਸਿੱਧੂ ਪਰਿਵਾਰ ਵੱਲੋਂ, ਮੂਸਾ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਜੀ।
ਸਰ ਬਲਕੌਰ ਸਿੰਘ ਨਾਲ ਗੱਲਬਾਤ ਹੋਈ?
ਜੀ, ਸਵੇਰੇ ਹੋਈ ਸੀ।
ਕੀ ਕਹਿ ਰਹੇ ਨੇ ਫਿਰ?
ਉਹ ਬਾਪੂ ਜੀ ਬਹੁਤ ਖੁਸ਼ ਹੋਏ ਜਦੋਂ ਗੱਲ ਹੋਈ ਤੇ ਭਾਵੁਕ ਵੀ ਹੋਏ ਨਾਲ। ਸਾਨੂੰ ਤਾਂ ਖੁਸ਼ੀਆਂ ਦੇ ਹੰਝੂ ਸੀਗੇ ਤੇ ਜਿੰਨੇ ਵੀ ਹੰਝੂ ਆਏ ਖੁਸ਼ੀਆਂ ਦੇ ਸੀ ਉਹ।
ਤੇ ਗੱਲ ਹੋਈ ਮਾਤਾ ਕਿਵੇਂ ਨੇ, ਬੱਚਾ ਕਿਵੇਂ?
ਸਾਰੇ ਵਧੀਆ ਜੀ, ਤਿੰਨੇ ਮਾਂ ਪੁੱਤ ਪੂਰੇ ਕਾਇਮ ਆ ਜੀ, ਖੁਸ਼ ਨੇ ਪੂਰੇ ਤੇ ਬਸ ਥੋੜੇ ਦਿਨਾਂ 'ਚ ਹਵੇਲੀ 'ਚ ਵਰਤ ਜਾਣਗੇ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਵੇਂ ਹੀ ਆਵਾਜ਼ ਗੂੰਜੂਗੀ?
ਮੈਂ ਕਹਿੰਦਾ ਨਾਟਕਾਂ ਦੇ ਕੱਪੜਾ ਹੀ ਮਾਰੀ ਜਾਂਦੇ ਬਸ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਨਾਟਕ ਸਾਫ਼ ਕਰ ਦਾਂਗੇ ਤੇ ਉਹਨੇ ਚਲਾਉਣੇ ਆ ਕੇ ਜੀ ਫਿਰ।
ਤਾਂ ਮਿੱਤਰੋ, ਤੁਸੀਂ ਨੇ ਗੱਲਬਾਤ ਸੁਣੀ ਪਾਲੀ ਨੇ ਕੀ ਕਿਹਾ, ਕਿੰਨੇ ਖੁਸ਼ ਨੇ ਇਹ ਸਾਰੇ ਬੰਦੇ ਕਿ ਸਿੱਧੂ ਬਾਈ ਇੱਕ ਵਾਰ ਦੁਬਾਰਾ ਫੇਰ ਤੋਂ ਵਾਪਸ ਆ ਚੁੱਕਿਆ। ਤਾਂ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ। ਅਗਰ jatt babe television ਤੇ ਪਹਿਲੀ ਵਾਰ ਆਏ ਹੋ ਤਾਂ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ, ਰੱਬ ਰਾਖਾ।